Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਖਬਰ ਲੈ ਕੇ ਆਏ ਹਾਂ ਅਦਾਲਤ ਤੋਂ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼। ਅਸੀਂ ਇਸ ਖਬਰ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ police ਕਿਹੋ ਜਿਹੇ ਹੱਥਕੰਡੇ ਅਪਣਾਉਂਦੀ ਹੈ ਤੇ ਲੋਕਾਂ ਨੂੰ, ਕਈ ਵਾਰੀ ਨਿਰਦੋਸ਼ ਲੋਕ ਹੁੰਦੇ ਨੇ, ਉਹਨਾਂ ਨੂੰ ਫਸਾਉਂਦੀ ਹੈ। ਇਸ ਖਬਰ ਦਾ ਸੰਬੰਧ ਹੈਗਾ POCSO Act ਨਾਲ। POCSO Act ਤੋਂ ਬਣਦਾ ਹੈ Protection of Children from Sexual Offences। ਇਹ ਜਿਹੜਾ ਐਕਟ 2012 ਚ ਬਣਿਆ ਤੇ 2019 ਚ ਇਹਨੂੰ ਹੋਰ ਸਖਤ ਕਰਕੇ ਇਹਦੇ ਵਿੱਚ ਮੌਤ ਦੀ ਸਜ਼ਾ ਵੀ ਐਡ ਕਰ ਦਿੱਤੀ ਗਈ। ਇਹ ਮਾਮਲਾ ਚੰਡੀਗੜ੍ਹ ਦੀ ਐਡੀਸ਼ਨਲ ਸੈਸ਼ਨ ਜੱਜ ਡਾਕਟਰ ਯਾਸ਼ਿਕਾ ਦੀ ਅਦਾਲਤ ਦੇ ਵਿੱਚ ਲੱਗਿਆ। ਇੱਕ 22 ਸਾਲ ਦਾ ਮੁੰਡਾ ਸੀਗਾ ਦੀਪਕ ਕੁਮਾਰ, ਰੈਜ਼ੀਡੈਂਟ ਆਫ ਕਰਾਸੋ, ਤਹਿਸੀਲ ਰੋਹੜੋ ਤੇ ਹਿਮਾਚਲ ਪ੍ਰਦੇਸ਼ ਉਹਦਾ ਸੀਗਾ ਸਟੇਟ, ਜ਼ਿਲ੍ਹਾ ਸ਼ਿਮਲਾ। ਉਸ ਨੂੰ 17/12/2024 ਨੂੰ ਚੰਡੀਗੜ੍ਹ police ਮਣੀ ਮਾਜਰੇ ਤੋਂ ਗ੍ਰਿਫਤਾਰ ਕਰ ਲੈਂਦੀ ਹੈ। ਪਰਚਾ ਦਰਜ ਹੁੰਦਾ ਹੈ FIR number 137, police station Mani Majra. ਧਾਰਾਵਾਂ ਲੱਗ ਜਾਂਦੀਆਂ ਬੜੀਆਂ ਸਖਤ, ਜਿਨ੍ਹਾਂ ਨੂੰ ਕਹਿੰਦੇ ਜੀ ਰੇਪ ਅਤੇ POCSO Act. ਤੇ ਇਸ ਦੇ ਵਿੱਚ ਅੱਗੇ ਮਾਮਲਾ ਜਦੋਂ ਖੁੱਲ੍ਹਦਾ ਤਾਂ ਦੱਸਿਆ ਜਾਂਦਾ police ਵੱਲੋਂ ਕਿ ਜੀ ਸਾਨੂੰ Government Medical College and Hospital Sector 32 ਤੋਂ ਇਤਲਾਹ ਮਿਲਦੀ ਹੈ ਕਿ ਇੱਕ ਨਾਬਾਲਿਗ ਕੁੜੀ ਨੇ ਬੱਚੀ ਨੂੰ ਜਨਮ ਦਿੱਤਾ। ਤੇ ਫਿਰ ਇਸ ਮਾਮਲੇ 'ਚ ਸਬ ਇੰਸਪੈਕਟਰ, ਜਿਹੜੀ ਆਈਓ ਹੁੰਦੀ ਹੈ, ਇਨਵੈਸਟੀਗੇਟਿੰਗ ਆਫੀਸਰ ਕਿਰਾਂਤਾ, ਉਹ ਪਹੁੰਚਦੀ ਹੈ ਤੇ ਬਿਆਨ ਵਗੈਰਾ ਦਰਜ ਹੁੰਦੇ ਹੈ। ਤਾਂ police ਕਹਿੰਦੀ ਹੈ ਜੀ ਕੁੜੀ ਮਾਈਨਰ ਹੈ, 16 ਸਾਲ ਦੀ ਹੈ। ਤੇ ਦੀਪਕ ਕੁਮਾਰ ਜਿਹੜਾ ਹੈ ਉਹ ਜੁਡੀਸ਼ੀਅਲ ਕਸਟਡੀ ਚਲਿਆ ਜਾਂਦਾ, ਜੇਲ੍ਹ ਭੇਜਤਾ ਜਾਂਦਾ। ਪਰ ਇਸ ਮਹੀਨੇ ਪਹਿਲੇ ਹਫਤੇ ਉਸ ਨੂੰ ਪੱਕੀ ਜ਼ਮਾਨਤ ਐਡੀਸ਼ਨਲ ਸੈਸ਼ਨ ਜੱਜ ਡਾਕਟਰ ਯਾਸ਼ਿਕਾ ਦੇ ਦਿੰਦੀ ਹੈ। ਹੁਣ ਤੁਹਾਨੂੰ ਇੱਥੇ ਮੈਂ ਇਹ ਦੱਸਣ ਦੀ ਕੋਸ਼ਿਸ਼ ਕਰਨੀ ਹੈ ਕਿ ਰਾਈ ਦਾ ਪਹਾੜ ਕਿਵੇਂ police ਨੇ ਬਣਾਇਆ। ਜਿਹੜੀ ਇਹ ਲੜਕੀ ਪੀੜਤਾ ਜਿਹਨੂੰ ਕਹਿੰਦੀ ਹੈ police, ਉਹ ਆਪਣੇ ਨਾਨੇ ਤੇ ਨਾਨੀ ਕੋਲ ਰਹਿੰਦੀ ਸੀ ਕਿਉਂਕਿ ਉਹਦੇ ਮਾਂ-ਬਾਪ ਅਲੱਗ ਹੋ ਚੁੱਕੇ ਸੀ। ਤੇ ਫਿਰ ਸ਼ੁਰੂ ਤੋਂ, ਬਚਪਨ ਤੋਂ ਆਪਣੇ ਨਾਨਕੇ ਪਲੀ, ਵੱਡੀ ਹੋਈ, ਪੜ੍ਹੀ ਨਾ ਪੜ੍ਹੀ ਕੋਈ ਪਤਾ ਨਹੀਂ, ਲੜਕੀ ਖੁਦ ਕਹਿ ਰਹੀ ਹੈ ਮੈਂ ਕੋਈ ਤਾਲੀਮ ਹਾਸਲ ਨਹੀਂ ਕੀਤੀ। ਤਾਂ ਉਹ ਇੰਸਟਾਗ੍ਰਾਮ ਤੇ ਇੱਕ ਲੜਕਾ ਦੀਪਕ ਹੁੰਦਾ, ਉਹਦੇ ਨਾਲ ਉਹਦਾ ਸੰਪਰਕ ਹੁੰਦਾ, ਦੋਸਤੀ ਹੁੰਦੀ ਹੈ। ਤੇ ਫਿਰ ਦੀਪਕ ਉਹਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ।
ਤੇ ਫਿਰ ਇੱਕ ਦਿਨ ਲੜਕੀ ਉਸ ਦੇ ਨਾਲ ਚਲੀ ਜਾਂਦੀ ਹੈ, ਭਾਵੇਂ ਕਿ ਉਹਦਾ ਜਿਹੜਾ ਨਾਨਾ ਨਾਨੀ ਹੁੰਦੇ ਆ ਉਹ ਇਸ ਵਿਆਹ ਲਈ ਰਜ਼ਾਮੰਦ ਨਹੀਂ ਹੁੰਦੇ। 23/3/24 ਨੂੰ ਦੀਪਕ ਅਤੇ ਇਹ ਕਥਿਤ ਤੌਰ ਤੇ ਪੀੜਤ ਲੜਕੀ ਆਪਸ 'ਚ ਮੰਦਰ ਜਾ ਕੇ ਵਿਆਹ ਕਰਾ ਲੈਂਦੇ ਆ। ਉਦੋਂ ਬਾਅਦ ਇਹ ਆਪਣੇ ਸਹੁਰੇ ਪਰਿਵਾਰ ਨਾਲ ਰਹਿਣ ਲੱਗ ਜਾਂਦੀ ਹੈ। ਦੀਪਕ ਦੇ ਬੁੜੇ ਮਾਪਿਓ ਉਹ ਇਸ ਕੁੜੀ ਨੂੰ ਅਪਣਾ ਲੈਂਦੇ ਆ ਤੇ ਉਹ ਨੈਚੁਰਲੀ ਜਦੋਂ ਹਸਬੈਂਡ ਐਂਡ ਵਾਈਫ ਹੋ ਗਏ ਤਾਂ ਫਿਰ ਸਰੀਰਕ ਸੰਬੰਧ ਵੀ ਬਣਨੇ ਸੀ, ਬਣ ਗਏ। ਉਦੋਂ ਬਾਅਦ ਫਿਰ ਚੰਡੀਗੜ੍ਹ ਚ ਆ ਜਾਂਦਾ, ਮਣੀ ਮਾਜਰੇ ਰਹਿਣ ਲੱਗ ਜਾਂਦਾ ਇਹ ਮੁੰਡਾ ਦੀਪਕ, ਨਾਲ ਲਿਆਉਂਦਾ ਆਪਣੀ ਵਹੁਟੀ ਨੂੰ। ਪਰ ਜਦੋਂ ਬੱਚਾ ਹੋ ਜਾਂਦਾ, ਇੱਕ ਕੁੜੀ ਹੋ ਜਾਂਦੀ ਹੈ, ਤਾਂ ਫਿਰ ਡਾਕਟਰਾਂ ਦੀ ਇਤਲਾਹ ਤੇ police ਪਰਚਾ ਦਰਜ ਕਰਦੀ ਹੈ। ਮੁੱਢਲੀ ਜਾਣਕਾਰੀ, ਜਦੋਂ ਕਿ ਉਹਦੀ ਡੇਟ ਆਫ ਬਰਥ ਤੇ ਕੋਈ ਕਨਫਰਮੇਟਰੀ ਗੱਲਬਾਤ ਸਪਸ਼ਟ ਨਹੀਂ ਹੁੰਦੀ, ਉਹਦੀ ਏਜ ਦੇ ਬਾਰੇ ਵਿਵਾਦ ਹੋ ਜਾਂਦਾ ਹੈ। ਕੁੜੀ ਕਹਿੰਦੀ ਹੈ ਜੀ ਮੈਂ ਤਾਂ ਨਵੰਬਰ 2005 ਚ ਪੈਦਾ ਹੋਈ ਸੀ। ਉਹਦੀ ਤੁਹਾਨੂੰ ਐਗਜ਼ੈਕਟ ਡੇਟ ਆਫ ਬਰਥ ਦੱਸ ਦਿੰਦੇ ਆ, 12/11/2005 ਨੂੰ ਪੈਦਾ ਹੋਈ ਸੀ ਤੇ ਮੈਂ ਤਾਂ ਬਾਲਿਗ ਹਾਂ। ਤੇ ਫਿਰ ਜਦੋਂ ਪੁੱਛਗਿੱਛ ਹੁੰਦੀ ਹੈ ਕੋਰਟ 'ਚ, ਪਹਿਲਾਂ ਹੁੰਦਾ ਜੀ ਐਗਜ਼ਾਮੀਨੇਸ਼ਨ ਇਨ ਚੀਫ, ਜਦੋਂ ਕੁੜੀ ਨੇ ਬਿਆਨ ਦਰਜ ਕਰਾਉਣਾ ਹੁੰਦਾ, ਉਹ ਸਪਸ਼ਟ ਕਹਿੰਦੀ ਹੈ ਕਿ ਦੀਪਕ ਮੇਰਾ ਘਰ ਵਾਲਾ ਹੈ, ਮੈਂ ਆਪਣੀ ਮਰਜ਼ੀ ਨਾਲ ਇਹਦੇ ਨਾਲ ਵਿਆਹ ਕਰਾਇਆ ਔਰ ਮੈਂ ਬਾਲਗ ਹਾਂ, ਨਾਬਾਲਗ ਨਹੀਂ। ਪਰ ਇਸ ਤੋਂ ਪਹਿਲਾਂ ਤਾਂ ਮੁੰਡਾ ਅੰਦਰ ਜਾ ਚੁੱਕਿਆ ਹੁੰਦਾ। ਤਕਰੀਬਨ 5 ਮਹੀਨਿਆਂ ਬਾਅਦ ਉਹਨੂੰ ਡਾਕਟਰ ਯਾਸ਼ਿਕਾ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ ਜ਼ਮਾਨਤ ਦਿੰਦੀ ਹੈ। ਔਰ ਇਸ ਮਾਮਲੇ ਤੇ ਜਿਰ੍ਹਾ ਕਿਹਨੇ ਕੀਤੀ? advocate ਮਨਪ੍ਰੀਤ ਸਿੰਘ ਕਲੇਰ ਅਤੇ ਉਸਦੇ ਦੋ ਸਾਥੀਆਂ ਨੇ ਇਸ ਜ਼ਮਾਨਤ ਦੀ ਐਪਲੀਕੇਸ਼ਨ ਤੇ ਬਹਿਸ ਕੀਤੀ। ਭਾਵੇਂ ਕਿ ਪਬਲਿਕ ਪ੍ਰੋਸੀਕਿਊਟਰ ਨੇ ਵਿਰੋਧ ਕੀਤਾ, ਉਹ ਕਰਨਾ ਹੀ ਹੁੰਦਾ। police ਵਾਲਿਆਂ ਦੇ ਜਿਹੜੇ ਵਕੀਲ ਹੈ, ਭਾਵੇਂ ਕੇਸ ਕਿੰਨਾ ਹੀ ਠੀਕ ਹੋਵੇ, ਮਤਲਬ ਕਿ police ਨੇ ਝੂਠਾ ਬਣਾਇਆ ਹੋਵੇ, ਕਲੀਅਰ ਦਿਖਦਾ ਹੋਵੇ, ਪਬਲਿਕ ਪ੍ਰੋਸੀਕਿਊਟਰ ਨੇ ਸਹੁੰ ਖਾਧੀ ਹੁੰਦੀ ਆ ਕਿ ਮੈਂ ਤਾਂ ਸਟੇਟ ਦੇ ਹੱਕ ਦੀ ਹੀ ਗੱਲ ਕਰਨੀ ਹੈ, ਭਾਵੇਂ police ਗਲਤ ਹੋਵੇ। ਉਹ ਕੀਤੀ ਉਹਨੇ। ਪਰ ਜੱਜ ਸਾਹਿਬ ਨੇ ਮਨਪ੍ਰੀਤ ਕਲੇਰ ਅਤੇ ਉਸ ਦੇ ਦੋ ਸਾਥੀ ਵਕੀਲਾਂ ਦੀ ਗੱਲਬਾਤ ਬੜੇ ਟਾਈਮ ਨਾਲ, ਬੜੇ ਧਿਆਨ ਨਾਲ ਸੁਣੀ ਅਤੇ 5 ਪੇਜ ਦਾ ਆਦੇਸ਼ ਜਾਰੀ ਕੀਤਾ। ਤੁਸੀਂ ਇਹ ਸਕਰੀਨ ਤੇ ਐਡੀਸ਼ਨਲ ਸੈਸ਼ਨ ਜੱਜ ਯਾਸ਼ਿਕਾ ਮੈਡਮ ਦਾ ਆਦੇਸ਼ ਦੇਖੋ। ਉਹਨਾਂ ਨੇ ਲਿਖਿਆ ਬਈ ਲੜਕੀ ਦੇ ਬਿਆਨ ਤੋਂ ਇਹ ਸਾਬਤ ਹੈ, ਸਾਫ਼ ਹੈ ਕਿ ਉਹ ਕਹਿ ਰਹੀ ਹੈ, ਦੀਪਕ ਮੇਰਾ ਘਰ ਵਾਲਾ, ਮੈਂ ਉਹਦੀ ਪਤਨੀ ਆ ਤੇ ਮੇਰੇ ਮਾਂ-ਬਾਪ ਅਲੱਗ ਹੋ ਚੁੱਕੇ ਸੀ ਤੇ ਇਸ ਵਿਅਕਤੀ ਨੇ ਮੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ, ਮੇਰੇ ਨਾਲ ਕੋਈ ਬਲਾਤਕਾਰ ਨਹੀਂ ਹੋਇਆ, ਅਸੀਂ ਹੱਸੀ ਖੁਸ਼ੀ ਵਸ ਰਹੇ ਹਾਂ, ਵਸ ਰਹੇ ਸੀ ਮਤਲਬ, ਪਰ police ਨੇ ਵਿੱਚ ਆ ਕੇ ਖਲਲ ਪੈਦਾ ਕਰਤਾ। ਇਹ ਲੱਗਦਾ, ਇਹ ਮੇਰਾ ਕਮੈਂਟ ਹੈ, ਓਪੀਨੀਅਨ ਹੈ ਕਿ police ਨੇ ਖਾਮਖਾ ਰਾਈ ਦਾ ਪਹਾੜ ਬਣਾਤਾ। ਅਦਾਲਤ ਨੇ ਦੀਪਕ ਨੂੰ ਜ਼ਮਾਨਤ ਦੇ ਦਿੱਤੀ ਔਰ 50,000 ਦਾ ਕਿਹਾ ਜੀ ਤੁਸੀਂ ਸਿਕਿਉਰਿਟੀ ਬੌਂਡ ਭਰ ਦਿਓ। ਮਨਪ੍ਰੀਤ ਖੇਰ ਨੇ ਮੇਰੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮਾਮਲਾ ਬਿਲਕੁਲ ਸਪਸ਼ਟ ਸੀ, ਯੂਟੀ police ਨੇ ਧੱਕਾ ਕੀਤਾ, ਇਤਲਾਹ ਦੇਣ ਵਾਲੇ ਡਾਕਟਰ ਕੋਲ ਵੀ ਕੋਈ ਇਹੋ ਜਿਹਾ ਸਬੂਤ ਨਹੀਂ ਸੀ ਕਿ ਉਹ ਦੱਸ ਸਕੇ ਕਿ ਕੁੜੀ ਨਾਬਾਲਿਗ ਹੈ। ਲੜਕੀ ਨੇ ਕਿਹਾ ਕਿ ਜੀ ਮੈਂ ਤਾਂ ਸਕੂਲ ਕਦੇ ਗਈ ਨਹੀਂ, ਮੈਂ ਤਾਂ ਪੜ੍ਹੀ ਨਹੀਂ, ਮੈਂ ਤਾਂ ਅਨਪੜ੍ਹ ਹਾਂ। ਸੋ ਇਹ ਸਾਰਾ ਕੁਝ ਜਦੋਂ ਜੱਜ ਸਾਹਿਬ ਦੇ ਸਾਹਮਣੇ ਆਇਆ ਤੇ POCSO Act, ਜਿਹਦੇ 'ਚ ਜ਼ਮਾਨਤ ਛੇਤੀ ਛੇਤੀ ਹੁੰਦੀ ਨਹੀਂ, ਜਾਂ ਕਹੋ ਜੇ ਸਜ਼ਾ ਹੋ ਜੇ ਉਹ 'ਚ ਮੌਤ ਤੱਕ ਸਜ਼ਾ ਹੋ ਸਕਦੀ ਹੈ, ਜਿਹੜਾ ਦਿੱਲੀ ਦਾ ਬਹੁਤ ਇੱਕ ਮਸ਼ਹੂਰ ਕੇਸ ਹੋਇਆ ਸੀ ਨਿਰਭਾਇਆ ਕੇਸ, ਉਸ ਤੋਂ ਬਾਅਦ ਇਸ ਕਾਨੂੰਨ ਨੂੰ ਅਮੈਂਡ ਕਰਕੇ ਹੋਰ ਸਖਤ ਕੀਤਾ ਗਿਆ ਸੀ। ਤੇ ਪਰ ਹੁਣ ਅਦਾਲਤ ਨੇ ਵਕੀਲਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਉਹਨੂੰ ਜ਼ਮਾਨਤ ਦੇ ਦਿੱਤੀ। ਸੋ ਇਹੋ ਜਿਹੇ ਬਹੁਤ ਸਾਰੇ ਮਸਲੇ ਅਦਾਲਤਾਂ ਦੇ ਅੱਗੇ ਆਉਂਦੇ ਨੇ। ਮੈਨੂੰ ਬਹੁਤ ਪੁਰਾਣੀ ਗੱਲ ਯਾਦ ਆ ਰਹੀ ਹੈ, ਇਹ ਗੱਲ ਹੋਊਗੀ 1997 ਦੀ ਜਾਂ 98 ਦੀ, ਜਦੋਂ ਮੈਂ ਜ਼ਿਲ੍ਹਾ ਅਦਾਲਤ ਤੇ ਹਾਈ ਕੋਰਟ ਕਵਰ ਕਰਦਾ ਸੀ ਆਪਣੇ ਪੱਤਰਕਾਰੀ ਦੇ ਸ਼ੁਰੂਆਤੀ ਦੌਰ ਦੇ ਵਿੱਚ। ਉਦੋਂ ਵੀ ਕਿਹੋ ਜਿਹਾ ਮਾਮਲਾ ਐਡੀਸ਼ਨਲ ਸੈਸ਼ਨ ਜੱਜ ਚੰਡੀਗੜ੍ਹ ਦੇ ਸਾਹਮਣੇ ਆਇਆ, ਜਦੋਂ ਅਦਾਲਤਾਂ ਚੰਡੀਗੜ੍ਹ ਦੀਆਂ 17 ਸੈਕਟਰ ਦੇ ਕੋਲ ਜ਼ਿਲ੍ਹਾ ਅਦਾਲਤ ਹੁੰਦੀ ਸੀ। ਉੱਥੇ ਵੀ ਕੁਝ ਇਹੋ ਜਿਹਾ ਹੋਇਆ ਕਿ ਇੱਕ ਬਿਹਾਰੀ ਮੁੰਡਾ ਇੱਕ ਬਿਹਾਰਨ ਕੁੜੀ ਨੂੰ ਕੱਢ ਕੇ ਲੈ ਗਿਆ। ਕੁੜੀ ਦੇ ਮਾਂ-ਬਾਪ ਨੇ ਸ਼ਿਕਾਇਤ ਲਿਖਾਤੀ ਔਰ ਕੋਈ 3-4 ਸਾਲ ਬਾਅਦ ਉਹ ਮੁੰਡਾ ਤੇ ਕੁੜੀ police ਫੜ ਕੇ ਚੰਡੀਗੜ੍ਹ ਲਿਆਈ।
ਸੇਮ ਕਹਾਣੀ ਉਹਨਾਂ ਦੇ ਇਨ ਦੀ ਮੀਨ ਟਾਈਮ ਬੱਚਾ ਹੋ ਗਿਆ। ਤੇ ਮੈਨੂੰ ਯਾਦ ਆਉਂਦਾ ਹੈ ਕਿ ਉਸ ਵਕਤ ਵੀ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ, ਉਸ ਮੁੰਡੇ ਨੂੰ, ਕਿਉਂਕਿ ਲੜਕੀ ਨੇ police ਦੀ ਜਿਹੜੀ ਕਹਾਣੀ ਸੀ ਉਹਦੀ ਸਪੋਰਟ ਨਹੀਂ ਕੀਤੀ, ਪ੍ਰੋਸੀਕਿਊਸ਼ਨ ਦੀ ਜਿਹੜੀ ਸਟੋਰੀ ਆ ਉਹਨੂੰ ਐਕਸੈਪਟ ਨਹੀਂ ਕੀਤਾ, ਝੂਠ ਕਿਹਾ ਔਰ ਕਿਹਾ ਕਿ ਜਦੋਂ ਮੈਂ ਗਈ ਆ ਮੈਂ ਬਾਲਿਗ ਸੀ, ਜਦੋਂ ਕਿ ਉਹਦੇ ਮਾਂ-ਬਾਪ, ਕਿਉਂਕਿ ਅਨਪੜ੍ਹਤਾ ਇੰਨੀ ਹੈ ਕਿ ਤੇ ਐਗਜ਼ੈਕਟ ਡੇਟ ਆਫ ਬਰਥ ਮਾਂ-ਬਾਪ ਕਈ ਵਾਰੀ ਨਾ ਯਾਦ ਰੱਖਦੇ ਆ, ਨਾ ਕਿਤੇ ਦਰਜ ਕਰਾਉਂਦੇ ਆ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਆਮ ਯੁਵਕ ਹੈ, ਜਵਾਨ ਕੋਈ ਬੱਚਾ ਹੈ, ਉਹ ਖਾਮਖਾ police ਉਹਨੂੰ ਬੀੜ ਲੈਂਦੀ ਹੈ, ਉਹਨੂੰ ਫੜ ਕੇ ਜੇਲ੍ਹ ਦੀ ਸੈਰ ਕਰਾ ਦਿੰਦੀ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਦੋ ਅਡਲਟਸ, ਕਾਨੂੰਨ ਕਹਿੰਦਾ ਜਦੋਂ ਦੋ ਅਡਲਟਸ ਰਾਜ਼ੀ ਹੋਣ, ਭਾਵੇਂ ਕਿਸੇ ਮਜ਼ਹਬ ਦੇ ਹੋਣ, ਕਿਸੇ ਰੀਜਨ ਦੇ ਹੋਣ, ਉਹ ਆਪਸ 'ਚ ਸਹਿਮਤ ਹੋਣ, ਤਾਂ ਉਹਦੇ ਵਿੱਚ ਦਖਲ ਦੇਣ ਦਾ ਕਿਸੇ ਨੂੰ ਕੋਈ ਹੱਕ ਨਹੀਂ। ਸੋ ਇਹੀ ਕੁਛ ਇਸ ਕੇਸ ਤੋਂ ਸਾਬਤ ਹੋਇਆ, ਜਦੋਂ ਕਿ ਦੀਪਕ ਨੂੰ POCSO Act ਦੇ ਵਿੱਚ ਜ਼ਮਾਨਤ ਦੇ ਦਿੱਤੀ ਗਈ। ਐਦਾਂ ਦੀਆਂ ਹੋਰ ਖਬਰਾਂ ਵੀ ਤੁਹਾਡੇ ਤੱਕ ਪਹੁੰਚਾਇਆ ਕਰਾਂਗੇ, ਕਿਉਂਕਿ ਅਦਾਲਤਾਂ ਦੇ ਵਿੱਚ ਜੋ ਖਬਰਾਂ ਪੈਦਾ ਹੁੰਦੀਆਂ ਉਹਨਾਂ ਤੇ ਮੀਡੀਆ ਦੀ ਨਜ਼ਰ ਬਹੁਤ ਘੱਟ ਹੁੰਦੀ ਹੈ। ਬਹੁਤ ਕੁਝ ਸਿੱਖਣ ਨੂੰ ਅਦਾਲਤਾਂ ਚੋਂ ਮਿਲਦਾ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।